ਹੱਕ ਲਈ, ਸੱਚ ਲਈ, ਖਾਸ ਤੌਰ ਤੇ ਮਨੁੱਖੀ ਹੱਕਾਂ ਲਈ, ਮਾਨਵੀ ਹੱਕਾਂ ਲਈ, ਮਾਨਵੀ ਕਦਰਾਂ ਕੀਮਤਾਂ ਲਈ ਜਿਹੜੇ ਲੋਕ ਲੜਾਈ ਲੜਦੇ ਨੇ ਜਾਂ ਜਿਨ੍ਹਾਂ ਲੋਕਾਂ ਨੂੰ ਆਪਣੇ ਪਿੰਡੇ ਤੇ ਤਸ਼ੱਦਦ ਸਹਿਣਾ ਪੈਂਦਾ ਹੱਕ ਲਈ ਲੜਾਈ ਲੜਨ ਕਰਕੇ, ਸੱਚ ਬੋਲਣ ਕਰਕੇ, ਜਾਬਰ ਜ਼ੁਲਮਾਨੇ ਹਕੂਮਤਾਂ ਵਿਰੁੱਧ ਲੜਨ ਕਰਕੇ, ਉਹਨਾਂ ਨਾਲ ਲੋਕ ਖੜ੍ਹਦੇ ਨੇ, ਲੋਕ ਉਹਨਾਂ ਦੀ ਕਦਰ ਕਰਦੇ ਨੇ। ਇਸੇ ਕਰਕੇ ਅਸੀਂ ਸਾਹਿਬ ਮਨਦੀਪ ਸਿੰਘ, ਜੋ ਸੰਦੀਪ ਦੇ ਭਰਾ ਨੇ, ਉਹਨਾਂ ਦੀ ਮਦਦ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਮਦਦ ਤੇ ਆਇਆ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਇਸ ਚੋਣ ਦੇ ਵਿੱਚ ਭਾਵੇਂ ਕੋਈ ਸਰਕਾਰ ਬਦਲਣੀ ਜਾਂ ਨਵੀਂ ਜਾਂ ਪੁਰਾਣੀ ਦੇ ਬਾਰੇ ਨਹੀਂ, ਪਰ ਇਸ ਜਾਬਰ ਹਕੂਮਤਾਂ ਵਿਰੁੱਧ, ਅਨਿਆਂ ਵਿਰੁੱਧ ਤਸ਼ੱਦਦ ਜਿਹੜਾ ਝੱਲਦੇ ਨੇ ਲੋਕ, ਉਹਨਾਂ ਦੇ ਨਾਲ ਲੋਕ ਖੜ੍ਹਦੇ ਨੇ। ਇਹ ਸਾਬਤ ਕਰਨ ਲਈ ਅਸੀਂ ਮਨਦੀਪ ਦੀ ਮਦਦ ਤੇ ਆਏ। ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਫੇਲ ਹੋਈ ਆ। ਪੰਜਾਬ ਸਰਕਾਰ ਜਿਹੜੀ ਹੈ ਉਹ ਮੈਂ ਸਮਝਦਾ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਸਰਕਾਰ ਪੰਜਾਬ ਦੀ ਨੇ ਪੰਜਾਬ ਨੂੰ ਬਿਲਕੁਲ ਵਿਸਾਰ ਕੇ ਰੱਖਿਆ। ਪੰਜਾਬ ਦੀ ਸਰਕਾਰ ਅਜੇ ਵੀ ਵਿਅੰਗਬਾਜ਼ੀ, ਮਜ਼ਾਕਬਾਜ਼ੀ ਤੇ ਇਹ ਤੱਕ ਹੀ ਸੀਮਤ ਆ। ਅੱਜ ਪੰਜਾਬ ਦੀਆਂ ਅਹਿਮ ਜਿਹੜੇ ਮਸਲੇ ਨੇ, ਉਹਨਾਂ ਵੱਲ ਸਰਕਾਰ ਚੁੱਪ ਕਰੀ ਬੈਠੀ ਹੈ। ਹੜ੍ਹਾਂ ਦੀ ਤਬਾਹੀ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ ਔਰ ਹੜ੍ਹਾਂ ਦੀ ਤਬਾਹੀ ਨੂੰ ਅਤੀ ਗੰਭੀਰ ਐਲਾਨਿਆ ਕੇਂਦਰ ਸਰਕਾਰ ਨੇ। ਪਰ ਮੈਂ ਕਹਿ ਸਕਦਾ ਕਿ ਹੜ੍ਹਾਂ ਦੀ ਤਬਾਹੀ ਦੇ ਨਾਲ ਨਾਲ ਜਿਹੜੀ ਵੱਡੀ ਤਬਾਹੀ ਪੰਜਾਬ ਦੇ ਲੋਕਾਂ ਦੀ ਹੋਈ ਆ, ਉਹਦੇ ਬਾਰੇ ਸਰਕਾਰ ਚੁੱਪ ਬੈਠੀ ਹੈ, ਸਰਕਾਰਾਂ ਚੁੱਪ ਬੈਠੀਆਂ ਨੇ, ਉਹਦੇ ਬਾਰੇ ਗੱਲ ਹੀ ਨਹੀਂ ਕੋਈ ਕਰ ਰਿਹਾ, ਕਿਉਂਕਿ ਹਰ ਪਰਿਵਾਰ, ਹਰ ਕਿਸਾਨ ਝੱਲ ਰਿਹਾ, ਆੜ੍ਹਤੀ ਝੱਲ ਰਿਹਾ, ਟਰਾਂਸਪੋਰਟਰ ਝੱਲ ਰਿਹਾ ਔਰ ਮੈਂ ਸਮਝਦਾ ਕਿ ਦੁਕਾਨਦਾਰ ਝੱਲ ਰਹੇ ਨੇ, ਮਜ਼ਦੂਰ ਝੱਲ ਰਹੇ ਨੇ। ਜਿਹੜੀ ਸਭ ਤੋਂ ਵੱਡੀ ਮਾਰ ਪਈ ਆ ਮੌਸਮ ਦੀ ਵਜ੍ਹਾ ਕਰਕੇ ਕਹਿ ਲਓ, ਮੌਸਮ ਦੇ ਹਾਲਾਤਾਂ ਕਰਕੇ ਕਹਿ ਲਓ, ਪ੍ਰਤੀ ਏਕੜ ਤੀਹ ਤੋਂ ਲੈ ਕੇ ਪੈਂਤੀ ਪਰਸੈਂਟ ਤੱਕ ਝਾੜ ਘਟ ਗਿਆ ਮੰਡੀਆਂ ਦੇ ਵਿੱਚ ਝੋਨਾ ਆਉਣ ਤੋਂ ਬਾਅਦ। ਅੱਜ ਤੱਕ ਸਰਕਾਰ ਨੇ ਅਸੈਸਮੈਂਟ ਹੀ ਨਹੀਂ ਕੀਤੀ, ਸਰਕਾਰ ਨੇ ਅੰਦਾਜ਼ਾ ਹੀ ਨਹੀਂ ਲਾਇਆ ਕਿ ਬਦਰੰਗੀ ਦਾਣਾ ਹੋਣ ਕਰਕੇ, ਵੱਧ ਮੋਇਸਚਰ ਹੋਣ ਕਰਕੇ, ਹੜ੍ਹ ਰੋਗ ਹੋਣ ਕਰਕੇ, ਬੌਣਾ ਵਾਇਰਸ ਹੋਣ ਕਰਕੇ ਜੇ ਇੱਕ ਏਕੜ ਵਿੱਚੇ ਅੱਠ ਅੱਠ ਦਸ ਦਸ ਕੁਇੰਟਲ ਝਾੜ ਘਟਿਆ ਪੰਜਾਬ ਦੇ ਹਰ ਕਿਸਾਨ ਦੇ ਹਰ ਖੇਤ ਦਾ, ਤਾਂ ਉਹਦੀ ਭਰਪਾਈ ਕੌਣ ਕਰੇਗਾ? ਉਹਦੇ ਬਾਰੇ ਸਰਕਾਰ ਚੁੱਪ ਬੈਠੀ ਹੈ। ਅਸੀਂ ਜ਼ੋਰ ਨਾਲ ਮੰਗ ਕਰਦੇ ਹਾਂ ਕਿ ਸਰਕਾਰ ਇਹਨੂੰ ਵੀ ਕੁਦਰਤੀ ਆਫਤ ਐਲਾਨੇ। ਸਰਕਾਰ ਇਹ ਕੇਸ ਤਿਆਰ ਕਰਕੇ ਕੇਂਦਰ ਦੇ ਕੋਲ ਲੈ ਕੇ ਜਾਵੇ। ਅੱਜ ਕੇਂਦਰ ਦੀਆਂ ਟੀਮਾਂ ਅਸੈਸਮੈਂਟ ਕਰ ਰਹੀਆਂ ਨੇ, ਅੱਜ ਕੇਂਦਰ ਦੀਆਂ ਟੀਮਾਂ ਪੰਜਾਬ ਵਿੱਚ ਆਈਆਂ ਹੋਈਆਂ ਨੇ, ਪਰ ਪੰਜਾਬ ਦਾ ਕੋਈ ਅਧਿਕਾਰੀ ਜਾਂ ਪੰਜਾਬ ਦਾ ਕੋਈ ਮੰਤਰੀ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਨਿਯੁਕਤ ਕੀਤਾ ਕੋਈ ਵੀ ਬੰਦਾ ਅੱਜ ਤੱਕ ਉਹਨਾਂ ਸਰਕਾਰ ਵੱਲੋਂ ਆਈਆਂ ਟੀਮਾਂ ਨੂੰ ਕੋਈ ਅਸੈਸਮੈਂਟ ਕਰਕੇ ਜਾਣਕਾਰੀ ਦੇਣ ਦੇ ਵਿੱਚ ਮੈਂ ਸਮਝਦਾ ਸਾਹਮਣੇ ਨਹੀਂ ਆਇਆ। ਤੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਕੁਆਂਟਲ ਦੇ ਪਿੱਛੇ, ਮਤਲਬ ਏਕੜ ਪਿੱਛੇ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਪਿੱਛੇ ਉਹ ਜਿਹੜਾ ਘੱਟ ਝਾੜ ਨਿਕਲਿਆ ਉਹਦੀ ਭਰਪਾਈ ਲਈ ਵੀ ਕੇਸ ਤਿਆਰ ਕਰਕੇ ਕੇਂਦਰ ਕੋਲ ਲਿਆ ਲਿਆ ਕੇ ਆਵੇ ਔਰ ਸਟੇਟ ਡਿਜ਼ਾਸਟਰ ਫੰਡ ਦੇ ਵਿੱਚੋਂ ਪੈਸੇ ਦਿੱਤੇ ਜਾਣ, ਜਾਂ ਇਹਨਾਂ ਨੇ ਜਿਹੜਾ ਸਪੈਸ਼ਲ ਫੰਡ ਇਕੱਠਾ ਕੀਤਾ ਰੰਗਲਾ ਪੰਜਾਬ ਮਿਸ਼ਨ ਦੇ ਨਾਂ ਹੇਠ, ਉਹ ਫੰਡ ਦੇ ਵਿੱਚੋਂ ਪੰਜਾਬ ਸਰਕਾਰ ਅੱਧ ਪਾਵੇ ਤੇ ਅੱਧ ਕੇਂਦਰ ਤੋਂ ਲਵੇ। ਔਰ ਇਹਦੇ ਲਈ ਮੈਂ ਤਾਂ ਇਹ ਵੀ ਕਹਾਂਗਾ ਕਿ ਆਲ ਪਾਰਟੀ ਡੈਲੀਗੇਸ਼ਨ ਲੈ ਕੇ ਮੁੱਖ ਮੰਤਰੀ ਸਾਹਿਬ ਦਿੱਲੀ ਜਾਣ, ਖੇਤੀਬਾੜੀ ਮੰਤਰੀ ਭਾਰਤ ਸਰਕਾਰ ਕੋਲ ਕੇਸ ਰੱਖਣ ਔਰ ਜ਼ੋਰ ਨਾਲ ਪੰਜਾਬੀਆਂ ਦਾ ਏਕਾ ਸ਼ੋਅ ਕਰਕੇ ਪੰਜਾਬ ਦੀ ਇੱਕ ਮੁੱਠਤਾ ਦਾ ਪ੍ਰਭਾਵ ਪਾ ਕੇ ਇਹ ਅਹਿਮ ਜ਼ੋਰ ਜਿਹੜੀ ਲੋੜ ਆ ਪੰਜਾਬ ਦੇ ਲੋਕਾਂ ਦੀ, ਇਹਦੀ ਭਰਪਾਈ ਲਈ ਅੱਗੇ ਆਉਣ। ਔਰ ਜੇ ਮੁੱਖ ਮੰਤਰੀ ਸਾਹਿਬ ਨਾ ਇਸ ਵੱਲ ਵਧੇ ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਮੈਂ ਲਾਜ਼ਮੀ ਤੌਰ ਤੇ ਪਹੁੰਚ ਕੀਤੀ ਜਾਵੇਗੀ ਕੇਂਦਰੀ ਖੇਤੀਬਾੜੀ ਮੰਤਰੀ ਤੱਕ। ਔਰ ਇਹ ਇੱਕ ਅਹਿਮ ਮਸਲਾ ਜਿਹੜਾ ਪੰਜਾਬ ਦੇ ਲੋਕਾਂ ਦਾ ਜਿਹੜੀ ਜਿਹਦੀ ਘਾਟ ਪਈ ਆ ਹਰ ਕਿਸਾਨ ਨੂੰ, ਹਰ ਪਰਿਵਾਰ ਨੂੰ, ਉਹਦੀ ਭਰਪਾਈ ਲਈ ਅਸੀਂ ਅੱਗੇ ਆਈਏ। ਇਹਦਾ ਅਪੀਲ ਕਰਦੇ ਹਾਂ ਬੀਬੀ ਜੀ ਜਿਹੜੇ ਖੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਵੀ ਧਰਮੀ ਫੌਜੀਆਂ ਨੇ ਹੱਕ ਸੱਚ ਲਈ, ਇਨਸਾਫ ਲਈ ਆਪਣੀ ਕੁਰਬਾਨੀਆਂ ਕੀਤੀਆਂ ਨੇ, ਤੇ ਬੀਬੀ ਜੀ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਵੀ ਇਹ ਜ਼ਬਰ ਜ਼ਾਲਮ ਹਕੂਮਤਾਂ ਦੇ ਜ਼ੁਲਮ ਸਹਿਣ ਵਾਲਿਆਂ ਦੇ ਨਾਲ ਖੜਨ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਜਿਹੜੀ ਟਿਕਟ ਆ ਉਹ ਛੱਡ ਕੇ ਉਹ ਮਨਦੀਪ ਦੇ ਨਾਲ ਆ ਜਾਣ, ਤਾਂ ਕਿ ਸਮੁੱਚਾ ਪੰਥ ਇਹ ਆਸ ਕਰਦਾ, ਸਮੁੱਚੇ ਪੰਥ ਦੀਆਂ ਭਾਵਨਾਵਾਂ ਜੁੜੀਆਂ ਨੇ, ਜਿਨ੍ਹਾਂ ਲੋਕਾਂ ਦੀਆਂ ਮਾਵਾਂ ਨੇ, ਭੈਣਾਂ ਨੇ, ਸਾਡੀਆਂ ਬੱਚੀਆਂ ਨੇ ਉਸ ਸਮੇਂ ਜ਼ਬਰ ਤਸ਼ੱਦਦ ਸਹੇ ਨੇ ਸੂਬਾ ਸਰਹੰਦ ਵਰਗੇ ਜ਼ਾਲਮ ਲੋਕਾਂ ਦੇ, ਅੱਜ ਉਹਨਾਂ ਜ਼ਾਲਮਾਂ ਦਾ ਮੁਕਾਬਲਾ ਕਰਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਉਮੀਦਵਾਰ ਖੜ੍ਹੇ ਕੀਤੇ ਨੇ ਬੀਬੀ ਜੀ ਹੋਰੀ, ਉਹਨਾਂ ਨੂੰ ਮੈਂ ਸਮਝਦਾ ਉਹਨਾਂ ਮਹਾਨ ਧਰਮੀ ਫੌਜੀਆਂ ਦੀਆਂ ਮਹਾਨ ਸੇਵਾਵਾਂ ਨੂੰ ਸਾਹਮਣੇ ਦੇਖ ਕੇ ਇਸ ਟਿਕਟ ਉਹਨਾਂ ਦੀ ਛੱਡ ਕੇ ਮਤਲਬ ਇਸ ਹੱਕ ਸੱਚ ਦੀ ਲੜਾਈ ਦੇ ਵਿੱਚ ਨਾਲ ਸ਼ਾਮਲ ਹੋਣਾ ਚਾਹੀਦਾ, ਇਹ ਸਾਡੀ ਮੰਗ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।